ਵੇਸੈ ਕੀਨੋ।
ਦੇ ਅਸੀਸ ਸਭੈ ਸੁਰ ਨਾਰ ਸੁਧਾਰ ਕੇ ਆਰਤ ਦੀਪ ਜਗਾਇਓ।
ਫੂਲ ਸੁਗੰਧ ਸੋ ਅਛਤ ਦਕਸ਼ਣ ਜਕਸ਼ਨ ਜੀਤ ਸੁਗੀਤ ਸੁਗਾਇਓ।
ਧੂਪ ਜਗਾਏ ਕਸੰਖ ਬਜਾਏ ਕਸੀਸ ਨਿਵਾਏ ਕਬੈਰ ਸੁਨਾਇਓ।
ਏ ਜਗ ਮਾਹਿ ਸਦਾ ਸੁਖਦਾਇਕ ਸੁੰਭ ਭੁਕਾਏ ਬਡੋ ਜਸ ਪਾਇਓ।
ਸਕਲ ਸਾਜ ਸਮਾਜ ਚੰਡ ਸੁਬੋਧ ਮਹਾ ਮਨ ਮਾਹਿ ਰਹੀ ਹੈ।
ਸੂਰਤ ਸੀਸ ਬਤਾਵਕ ਤੇਜਤ ਆਪ ਕਹਾਂ ਤਿਸ ਲੋਪ ਭਈ ਹੈ।
ਤੇਜ ਆਕਾਸ ਪ੍ਰਕਾਸ਼ ਮਲਿਓ ਤੈ ਕੀ ਉਪਮਾ ਮਨ ਤੇ ਨ ਗਈ ਹੈ।
ਸੂਰ ਕਪੂਰ ਮਲੀਨ ਹੁਤੋ ਰਬ ਮਾਨੋ ਚੰਡ ਕਾ ਉਪਜਈ ਹੈ।
ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ।
ਨਦਰੋ ਅਰ ਸੋ ਜਬ ਜਾਇ ਲਰੋ ਨਿਸਚੈ ਕਰ ਆਪਣੀ ਜੀਤ ਕਰੋ।
ਆਸ਼ਿਕ ਹੋਇ ਆਪਣੇ ਹੀ ਮਨ ਕੋਇ ਲਾਲਚ ਹਉ ਗੁਣ ਚਉ ਚਰੋ।
ਕੌਨ ਨਿਧਾਨ ਬਨੈ ਅਤਿ ਹੀਰਨ ਮੈਂ ਤਬ ਜੂਝ ਬੜੋ।
ਚੰਡ ਚਰਿਤਰ ਕੁਰਿਤਰ ਮੈਂ ਵਰਨਿਓ ਸਭ ਹੀ ਰਸ ਰੁਦਰ ਮਈ ਹੈ।
ਏਕ ਏਕ ਰਸਾਲ।